ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਤਿੰਨ ਦਿਨਾਂ ਸੋਲ੍ਹਵੇਂ ਪੰਜਾਬ ਵਿਧਾਨ ਸਭਾ ਇਜਲਾਸ ਦੀ ਹੋਈ ਸ਼ੁਰੂਆਤ। ਸੁਰਜੀਤ ਪਾਤਰ ਸਣੇ ਸਾਬਕਾ ਸਪੀਕਰ ਤੇ ਆਜ਼ਾਦ ਗੁਲਾਟੀਆਂ ਨੂੰ ਦਿੱਤੀ ਗਈ ਸ਼ਰਧਾਂਜਲੀ। ਵਿਧਾਨ ਸਭਾ ਇਜਲਾਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੁੱਢੇ ਨਾਲੇ ਦਾ ਚੁੱਕਿਆ ਮੁੱਦਾ, ਨਾਲ ਹੀ ਵਾਤਾਵਰਣ ਨੂੰ ਲੈ ਕੇ ਬੋਲੇ, ਪੰਜਾਬ ਸਰਕਾਰ ਇਸ ਲਈ ਗੰਭੀਰ ਹੈ। ਚੰਡੀਗੜ੍ਹ ਵਿਖੇ ਵਿਧਾਨ ਸਭਾ ਇਜਲਾਸ ਵਿੱਚ ਪਹੁੰਚੇ ਹਰਪਾਲ ਚੀਮਾ ਬੋਲੇ, ਕਿਸਾਨਾਂ ਦੀਆਂ ਮੰਗਾਂ ਕੇਂਦਰ ਖਿਲਾਫ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵਕੀਲ ਦੇ ਜ਼ਰੀਏ ਕੇਂਦਰ ਸਾਹਮਣੇ ਰੱਖੀਆਂ ਸੀ ਕਿਸਾਨਾਂ ਦੀਆਂ ਮੰਗਾਂ। ਚੰਡੀਗੜ੍ਹ ਵਿਖੇ ਫਰੀਦਕੋਟ ਦੇ ਆਮ ਆਦਮੀ ਪਾਰਟੀ ਵਿਧਾਇਕ ਗੁਰਦਿੱਤ ਸੇਖੋਂ ਬੋਲੇ, ਸ਼ਹਿਰ ਵਿੱਚ ਜਿੰਨੇ ਵੀ ਹਸਪਤਾਲਾਂ ਵਿੱਚ ਮਰੀਜ਼ ਦਾਖਲ ਨੇ, ਸੌ ਫੀਸਦੀ ਦਵਾਈਆਂ ਦੇ ਰਹੇ ਹਾਂ। ਵਿਧਾਇਕ ਬਣਨ ਤੋਂ ਬਾਅਦ ਪਹਿਲੀ ਵਾਰ ਵਿਧਾਨ ਸਭਾ ਇਜਲਾਸ ਵਿੱਚ ਪਹੁੰਚੇ ਜਲੰਧਰ ਪੱਛਮੀ ਤੋਂ ਵਿਧਾਇਕ ਮੋਹਿੰਦਰ ਭਗਤ ਬੋਲੇ, ਮੇਰਾ ਫਰਜ਼ ਬਣਦਾ ਹੈ ਉਹਨਾਂ ਲਈ ਕੰਮ ਕਰਨ ਦਾ ਜਿਨ੍ਹਾਂ ਨੇ ਮੈਨੂੰ ਜਿਤਾਇਆ। ਚੇਤਨ ਸਿੰਘ ਜੋੜਾ ਮਾਜਰਾ ਨੇ ਵਿਧਾਨ ਸਭਾ ਇਜਲਾਸ ਦੌਰਾਨ ਘੇਰੇ ਵਿਰੋਧੀ, ਬੋਲੇ, ਸਮਾਂ ਤਾਂ ਮਿਲਦਾ ਹੈ ਪਰ ਆਪਣੀ ਗੱਲ ਰੱਖਦੇ ਹੀ ਨਹੀਂ। ਵਿਧਾਨ ਸਭਾ ਦੌਰਾਨ ਮਨਵਿੰਦਰ ਸਿੰਘ ਗਿਆਸਪੁਰਾ ਬੋਲੇ, ਸਾਰਿਆਂ ਨੂੰ ਸਮਾਂ ਦਿੱਤਾ ਜਾ ਰਿਹਾ, ਲੋਕ ਪੱਖੀ ਬਹੁਤ ਸਾਰੇ ਬਿੱਲ ਹੋਣਗੇ ਪਾਸ। ਕੁਲਜੀਤ ਸਿੰਘ ਰੰਧਾਵਾ ਬੋਲੇ, ਸਾਡੇ ਮੁੱਖ ਮੰਤਰੀ ਕਿਸਾਨਾਂ ਦੇ ਹਿੱਤ ਵਿੱਚ ਹਨ, ਰਾਤ-ਰਾਤ ਭਰ ਕਿਸਾਨਾਂ ਦੀਆਂ ਮੀਟਿੰਗਾਂ ਵਿੱਚ ਹੁੰਦੇ ਰਹੇ ਸ਼ਾਮਿਲ। ਵਿਧਾਨ ਸਭਾ ਸੈਸ਼ਨ ਵਿੱਚ ਪਹੁੰਚੇ ਕਾਂਗਰਸ ਲੀਡਰ ਪ੍ਰਤਾਪ ਬਾਜਵਾ ਨੇ ਘੇਰਿਆ ਕੰਗਨਾ ਰਣੌਤ ਨੂੰ, ਬੋਲੇ, ਇਹ ਜੋ ਵੀ ਬੋਲ ਰਹੀ ਹੈ ਸਾਰਾ ਕੁਝ ਭਾਜਪਾ ਦੀ ਲੀਡਰਸ਼ਿਪ ਦੇ ਕਹਿਣੇ ਤੇ ਬੋਲ ਰਹੀ ਹੈ। ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੇ ਵਿਧਾਨ ਸਭਾ ਵਿੱਚ ਬੁੱਢੇ ਨਾਲੇ ਦੇ ਮੁੱਦੇ ਸਣੇ ਵਿਧਾਨ ਸਭਾ ਇਜਲਾਸ ਨੂੰ ਤਿੰਨ ਦਿਨ ਤੋਂ ਵਧਾਉਣ ਦੀ ਕੀਤੀ ਮੰਗ। ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਨਵੇਂ ਵਾਰਿਸ ਦਾ ਕੀਤਾ ਐਲਾਨ। ਅੱਜ ਤੋਂ ਹੀ ਡੇਰਾ ਬਿਆਸ ਦੇ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਸੰਭਾਲਣਗੇ ਗੱਦੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕੈਂਸਰ ਦੀ ਬਿਮਾਰੀ ਤੋਂ ਪੀੜਿਤ ਹੋਣ ਦੇ ਚਲਦਿਆਂ ਕੀਤਾ ਐਲਾਨ। ਭਾਜਪਾ ਮੈਂਬਰਸ਼ਿਪ ਅਭਿਆਨ ਦੋ ਹਜ਼ਾਰ ਚੌਵੀ ਦੀ ਅੱਜ ਹੋਵੇਗੀ ਸ਼ੁਰੂਆਤ। ਪੀਐਮ ਮੋਦੀ ਬਣਨਗੇ ਪਹਿਲੇ ਮੈਂਬਰ, ਦੇਸ਼ ਭਰ ਵਿੱਚ ਦਸ ਕਰੋੜ ਮੈਂਬਰ ਬਣਾਉਣ ਦਾ ਟੀਚਾ। ਹਰਜੀਤ ਗਰੇਵਾਲ ਦਾ ਵੱਡਾ ਬਿਆਨ, ਮੋਦੀ ਸਰਕਾਰ ਸਿੱਖਾਂ ਲਈ ਕਰ ਰਹੀ ਹੈ ਅਹਿਮ ਕੰਮ, ਸਿੱਖ ਕਤਲੇਆਮ ਦੇ ਦੋਸ਼ੀਆਂ ਤੇ ਚੁਣ-ਚੁਣ ਕੇ ਚਲਾਏਗੀ ਮੁਕੱਦਮੇ। ਸ਼੍ਰੀ ਮੁਕਤਸਰ ਸਾਹਿਬ ਵਿੱਚ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਹੇਠ ਕੌਂਸਲਰ ਤੇ ਯੂਥ ਅਕਾਲੀ ਦਲ ਦੇ ਨੌਜਵਾਨ ਹੋਏ ਕਾਂਗਰਸ ਵਿੱਚ ਸ਼ਾਮਿਲ। ਚੰਡੀਗੜ੍ਹ ਦੇ ਵਿਚਕਾਰ ਕਿਸਾਨ ਬੈਠੇ ਧਰਨੇ ਤੇ, ਨਾਲ ਟਰੈਕਟਰ ਭਰ ਕੇ ਲੈ ਆਏ ਰਾਸ਼ਨ ਪਾਣੀ।
ਪੰਜਾਬ ਭਰ ਤੋਂ ਕਿਸਾਨਾਂ ਦਾ ਚੰਡੀਗੜ੍ਹ ਆਉਣਾ ਅਜੇ ਵੀ ਜਾਰੀ, ਮੰਗਾਂ ਪੂਰੀਆਂ ਹੋਣ ਤੱਕ ਚੱਲੇਗਾ ਧਰਨਾ। ਸ਼ੰਭੂ ਤੇ ਖਨੌਰੀ ਬਾਰਡਰ ਤੋਂ ਬਾਅਦ ਚੰਡੀਗੜ੍ਹ ਵਿੱਚ ਗਰਜੇ ਕਿਸਾਨ, ਸੰਸਦ ਵਿੱਚ ਸਰਕਾਰ ਨੂੰ ਸੌਂਪਣਗੇ ਮੰਗ ਪੱਤਰ। ਚੰਡੀਗੜ੍ਹ ਵਿਖੇ ਸੈਕਟਰ ਸੈਂਤੀ ਦੇ ਪੈਟਰੋਲ ਪੰਪ ਨੂੰ ਲੁੱਟਣ ਆਏ ਲੁਟੇਰਿਆਂ ਦੀ ਸਾਜ਼ਿਸ਼ ਹੋਈ ਨਾਕਾਮ, ਡਿਸਟ੍ਰਿਕਟ ਕ੍ਰਾਈਮ ਸੈੱਲ ਵੱਲੋਂ ਸੱਤ ਮੁਲਜ਼ਮ ਹਥਿਆਰ ਤੇ ਅਸਲੇ ਸਣੇ ਕਾਬੂ। ਬਠਿੰਡਾ ਵਿਖੇ ਕੈਸ਼ ਲੈ ਕੇ ਜਾ ਰਹੇ ਪੰਪ ਕੈਸ਼ੀਅਰ ਨੂੰ ਰਾਹ ਵਿੱਚ ਲੁਟੇਰਿਆਂ ਨੇ ਪਾ ਲਿਆ ਘੇਰਾ, ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ, ਲੁਟੇਰੇ ਕੈਸ਼ੀਅਰ ਤੋਂ ਨਕਦੀ ਲੈ ਕੇ ਹੋਏ ਫਰਾਰ। ਪਠਾਨਕੋਟ ਵਿਖੇ ਲੰਬੇ ਸਮੇਂ ਤੋਂ ਗੁਗਰਾ ਮੋੜ ਤੇ ਰੇਤ ਬਜਰੀ ਨਾਲ ਭਰੀਆਂ ਓਵਰਲੋਡ ਗੱਡੀਆਂ ਨੂੰ ਰੋਕਣ ਦੀ ਮੰਗ ਕਰ ਰਹੇ ਲੋਕਾਂ ਨੇ ਕਰਤਾ ਨੈਸ਼ਨਲ ਹਾਈਵੇ ਜਾਮ, ਮੌਕੇ ਤੇ ਪਹੁੰਚੀ ਪੁਲਿਸ ਨੇ ਦਵਾਇਆ ਭਰੋਸਾ। ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਸੰਗਤਾਂ ਦਾ ਵੱਡਾ ਇਕੱਠ, ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ। ਬਰਨਾਲਾ ਪੁਲਿਸ ਵੱਲੋਂ ਨਸ਼ਾ ਵਿਰੋਧੀ ਮੈਰਾਥਨ, ਵਾਕਥਨ ਅਤੇ ਸਾਈਕਲ ਰੈਲੀ ਦਾ ਕੀਤਾ ਗਿਆ ਆਯੋਜਨ। ਐਸਐਸਪੀ ਦੀ ਅਗਵਾਈ ਹੇਠ ਪ੍ਰੋਗਰਾਮ ਵਿੱਚ ਪੁਲਿਸ ਮੁਲਾਜ਼ਮਾਂ ਅਤੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਕੀਤੀ ਸ਼ਮੂਲੀਅਤ। ਰੂਪਨਗਰ ਵਿਖੇ ਮਾੜੇ ਅਨਸਰਾਂ ਤੇ ਨਕੇਲ ਕੱਸਣ ਲਈ ਐਸਐਸਪੀ ਗੁਲਨੀਤ ਖੁਰਾਣਾ ਨੇ ਵਧਾਈ ਸਖਤੀ, ਪੁਲਿਸ ਫੋਰਸ ਨੂੰ ਦਿੱਤੇ ਗਏ ਸਖਤ ਨਿਰਦੇਸ਼। ਅੰਮ੍ਰਿਤਸਰ ਕੇਂਦਰੀ ਜੇਲ੍ਹ ਵਿੱਚ ਲੱਗੇ ਜੈਮਰ ਕਾਰਨ ਨੇੜਲੇ ਇਲਾਕਾ ਵਾਸੀਆਂ ਨੂੰ ਇੱਕ ਸਾਲ ਤੋਂ ਆ ਰਹੀਆਂ ਨੈਟਵਰਕ ਦੀਆਂ ਮੁਸ਼ਕਿਲਾਂ, ਇਲਾਕਾ ਵਾਸੀਆਂ ਅਤੇ ਭਾਜਪਾ ਦੇ ਆਗੂਆਂ ਨੇ ਕੀਤਾ ਜੇਲ੍ਹ ਦੇ ਬਾਹਰ ਪ੍ਰਦਰਸ਼ਨ। ਚੰਡੀਗੜ੍ਹ ਵਿਖੇ ਪੰਜਾਬ ਪੁਲਿਸ ਦੇ ਏਆਈਜੀ ਮਨਜੀਤ ਸਿੰਘ ਸਿੱਧੂ ਨੇ ਸਮੇਂ ਤੋਂ ਪਹਿਲਾਂ ਦਿੱਤੀ ਸੇਵਾ ਮੁਕਤੀ ਲਈ ਅਰਜ਼ੀ, ਬਠਿੰਡਾ ਹਾਈ ਸਿਕਿਉਰਿਟੀ ਜੇਲ੍ਹ ਤੋਂ ਕੀਤਾ ਗਿਆ ਸੀ ਤਬਾਦਲਾ। ਸੇਵਾ ਮੁਕਤੀ ਦੀ ਅਰਜ਼ੀ ਦੇ ਨਾਲ ਤਿੰਨ ਮਹੀਨਿਆਂ ਦੀ ਤਨਖਾਹ ਦਾ ਡਿਮਾਂਡ ਡਰਾਫਟ ਵੀ ਕਰਵਾਇਆ ਸੀ ਜਮ੍ਹਾਂ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।